ਤੀਹ ਦਸੰਬਰ ਨੂੰ ਜਿਹੜਾ ਪੰਜਾਬ ਬੰਦ ਸੀ, ਉਸਨੇ ਸਾਰੇ RSS, ਭਾਜਪਾ ਤੇ ਕੇਂਦਰ ਸਰਕਾਰ ਦੀਆਂ ਚੀਕਾਂ ਮਰਵਾ ਕੇ ਰੱਖ ਦਿੱਤੀਆਂ ਨੇ ਅਤੇ ਇਹ ਸਾਰਾ ਸਫਲ ਹੋਇਆ ਤੇ ਜਿਹੜੇ ਕਿਸਾਨੀ ਮੋਰਚਾ ਸੀ ਉਹ ਵੀ ਸਫਲ ਹੈ। ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਕੇਂਦਰ ਏਜੰਸੀਆਂ ਨੇ, ਉਹਨਾਂ ਦੁਆਰਾ ਇਹ ਜਿਹੜੀਆਂ ਕਿਤੇ ਕਿਤੇ ਘਟਨਾਵਾਂ ਹੋਈਆਂ ਨੇ ਜਾਂ ਟਕਰਾਅ ਦੀ ਸਥਿਤੀ ਹੋਈ ਆ, ਉਹ ਸਾਰੀਆਂ ਏਜੰਸੀ ਦੀਆਂ ਜਿਹੜੀਆਂ ਚਾਲਾਂ ਨੇ। ਅਤੇ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕਿਸਾਨ ਹੈ ਜਾਂ ਮਜ਼ਦੂਰ ਹੈ, ਚਾਹੇ ਕੋਈ ਭਾਜਪਾ ਨਾਲ ਸੰਬੰਧਿਤ ਹੈ, ਕੋਈ ਮਜ਼ਦੂਰ ਹੈ, ਕੋਈ ਕਿਸਾਨ ਵੀਰ ਹੈ ਜਿਸ ਦੀ ਦੁਕਾਨ ਹੈ, ਸਭ ਨੇ ਸਮਰਥਨ ਕੀਤਾ ਤੇ ਸਭ ਨੂੰ ਦਰਦ ਪਤਾ ਹੈ ਕਿ ਕਿਸਾਨੀ ਮੋਰਚੇ ਦੇ ਨਾਲ ਸਭ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਤੇ ਜੇ ਕਿਸਾਨੀ ਮੋਰਚਾ ਅਸਫਲ ਰਹਿੰਦਾ ਤਾਂ ਸਭ ਨੂੰ ਇਸ ਦਾ ਨੁਕਸਾਨ ਹੋਣਾ ਹੈ। ਕੀ ਕਹਿ ਰਹੇ ਨੇ ਸਰਵਣ ਪੰਧੇਰ, ਆਓ ਤੁਹਾਨੂੰ ਦਿਖਾਉਂਦੇ ਹਾਂ।
ਐਸਕੇਐਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਮੋਰਚੇ ਵਿੱਚ ਨਹੀਂ ਹੈਗੀਆਂ, ਉਹਨਾਂ ਵੀ ਜਥੇਬੰਦੀਆਂ ਨੇ ਆਜ਼ਾਦਾਨਾ ਤੌਰ ਤੇ ਇਸ ਘੋਲ ਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ, ਉਹਨਾਂ ਦਾ ਵੀ ਧੰਨਵਾਦ। ਤਮਾਮ ਚਾਹੇ ਨੌਜਵਾਨਾਂ ਦੀਆਂ ਜਥੇਬੰਦੀਆਂ ਸੀ, ਪ੍ਰੋਫੈਸਰਾਂ ਦੀਆਂ ਜਥੇਬੰਦੀਆਂ ਸੀ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਸੀ, ਥ੍ਰੀ ਵੀਲਰ ਵਾਲੇ ਸੀ, ਮਜ਼ਦੂਰਾਂ ਦੀਆਂ ਜਥੇਬੰਦੀਆਂ ਸੀ, ਵਪਾਰ ਮੰਡਲ ਨਾਲ ਜੁੜੇ ਹੋਏ ਲੋਕਾਂ ਦੀਆਂ ਜਥੇਬੰਦੀਆਂ ਸੀ, ਆੜ੍ਹਤੀ ਭਾਈਚਾਰਾ ਸੀਗਾ, ਦੋਧੀਆਂ ਦੀਆਂ ਸਾਰੀਆਂ ਜਥੇਬੰਦੀਆਂ ਸੀ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਮੋਰਚੇ ਵਿੱਚ ਲੱਗੀ ਹੈ ਵੀ ਜਿਹੜਾ ਭਾਜਪਾ ਦਾ ਇੱਕ ਟਾਰਗੇਟ ਸੀਗਾ, ਭਾਜਪਾ, ਆਰ ਐਸ RSS ਇਹ ਸਾਰੇ ਜਾਣਦੇ ਆ, ਮੇਰੇ ਦੱਸਿਆ ਨਹੀਂ ਕੋਈ ਵੱਡੀ ਗੱਲ ਹੋ ਜਣੀ, ਵੀ ਧਰਮ ਦੇ ਨਾਂ ਤੇ ਪਾੜ ਕੇ ਹਿੰਦੁਸਤਾਨ ਦੇ ਵਿੱਚ ਜਿਹੜੀ ਉਹ ਲਾਈਨ ਲੈ ਕੇ ਆ ਰਹੇ ਆ, ਮੰਦਰ ਮਸਜਿਦ ਦੀ ਰਾਜਨੀਤੀ ਕਰਨੀ, ਇਹ ਦੋਗਾ ਤੇ ਹਿੰਦੂ ਮੁਸਲਮਾਨ ਵਾਲਾ ਏਜੰਡਾ ਚਲਾਉਣਾ, ਹਰ ਚੈਨਲ ਤੇ ਚਲਾਉਣਾ, ਔਰ ਇਹ ਕਹਿਣਾ ਵੀ ਹਿੰਦੂ ਖਤਰੇ 'ਚ ਨੇ, ਇਹ ਗੱਲਾਂ ਕਰਦੇ ਰਹੇ ਨੇ। ਪੰਜਾਬ ਦੇ ਅੰਦਰ ਵੀ ਉਹਨਾਂ ਨੇ, ਕਿਉਂਕਿ ਵਪਾਰ ਦੇ ਅੰਦਰ ਸਾਰੇ ਹਰ ਹਰ ਭਾਈਚਾਰਾ ਵਾ, ਪਰ ਹਿੰਦੂ ਭਾਈਚਾਰਾ ਵੀ ਦੁਕਾਨਦਾਰੀ ਅੰਦਰ ਪੰਜਾਬ ਦੇ ਅੰਦਰ, ਸਾਰਾ ਨਹੀਂ ਕਹਿੰਦੇ, ਇੱਕ ਵੱਡਾ ਹਿੱਸਾ ਹੈਗਾ ਵਾ। ਉੱਥੇ ਉਹ ਪਾੜਾ ਪਾਉਣ ਦਾ ਯਤਨ ਕਰਦੇ ਸੀ ਵੀ ਇਹ ਇਹਨਾਂ ਦੇ ਨਾਲ ਨਹੀਂ ਹੈਗੇ, ਉਹਨਾਂ ਨੂੰ ਅੱਡ ਕਰਕੇ, ਕਿਉਂਕਿ ਪੰਜਾਬ ਦੇ ਹਿੰਦੂਆਂ ਤੋਂ ਜਿਹੜੇ ਹੁਕਮਰਾਨ ਨੇ, ਜਿਨ੍ਹਾਂ ਨੇ ਵੋਟਾਂ ਲੈਣੀਆਂ, ਸਾਰੀਆਂ ਪਾਰਟੀਆਂ ਤੁਸੀਂ ਦੇਖ ਲਓ, ਅਕਾਲੀ ਦਲ, ਕਾਂਗਰਸ, ਭਾਜਪਾ, ਆਮ ਆਦਮੀ, ਉਹ ਕੇਰਾਂ ਪੋਲੀਟੀਕਲ ਲੋਕ ਡਰਾ ਕੇ ਵੋਟਾਂ ਲੈਂਦੇ ਨੇ ਵੀ ਆਹ ਹੋ ਜਾਣਾ ਹੁਣ, ਆਹ ਹੋ ਜਾਊਗਾ ਜੀ, ਐ ਹੋ ਜਾਣਾ ਜੀ। ਤੋਂ ਬਾਕੀ ਪੰਜਾਬ ਦੇ ਹਿੰਦੂ ਭਰਾਵਾਂ ਨੇ ਕਿਹਨੂੰ ਵੋਟ ਪਾਉਣੀ ਕਿਹਨੂੰ ਨਹੀਂ ਪਾਉਣੀ, ਉਹਨਾਂ ਦੀ ਆਜ਼ਾਦੀ ਆ, ਜਿੱਥੇ ਮਰਜ਼ੀ ਪਾਉਣ, ਉਹਨਾਂ ਦਾ ਦਿਲ ਕਰਦਾ। ਸਾਡੀ ਤਾਂ ਅਪੀਲ ਹੋਊ ਨਾ ਵੀ ਭਾਜਪਾ ਧਰਮ ਦੇ ਨਾਂ ਤੇ ਪਾੜਦੀ ਆ, ਜਾਤ ਪਾਤ ਕਰਦੀ ਆ, ਅਸੀਂ ਤਾਂ ਕਹਿ ਸਕਦੇ ਨੇ ਵੀ ਭਾਜਪਾ ਨੂੰ, ਅਸੀਂ ਤਾਂ ਨਹੀਂ ਕਹਿੰਦੇ ਕਦੀ ਭਾਜਪਾ ਨੂੰ ਵੋਟ ਨਾ ਪਾਓ, ਪਰ ਅਸੀਂ ਕਹਿੰਦੇ ਇਹੋ ਜਿਹੇ ਹੁਕਮਰਾਨ ਚੁਣਨ ਲੱਗਿਆ ਸੋਚੋ। ਹਾਂ, ਉਹਨਾਂ ਦਾ ਦਿਲ ਕਰਦਾ ਉਹ ਭਾਜਪਾ ਨੂੰ ਵੋਟ ਪਾ ਸਕਦੇ, ਉਹਨਾਂ ਦਾ ਹੱਕ ਆ, ਉਹਨਾਂ ਦਾ ਜਮਹੂਰੀ ਹੱਕ ਆ, ਪਰ ਭਾਜਪਾ ਦਾ ਇਸ ਏਜੰਡੇ ਨੂੰ ਕੁੱਟ ਦਿੱਤਾ ਪੰਜਾਬ ਦੇ ਹਿੰਦੂਆਂ ਨੇ, ਪੰਜਾਬ ਦੇ ਮਜ਼ਦੂਰ ਭਰਾਵਾਂ ਨੇ। ਆਲ ਐਂਡ ਆਲ ਇਸ ਇਕੱਠ ਦੇ ਵਿੱਚ ਪੰਜਾਬੀਅਤ ਜਿੱਤ ਕੇ ਗਈ ਆ, ਜਿਹੜਾ ਉਹ ਕਰਨਾ ਚਾਹੁੰਦੇ ਸੀ। ਤਾਂ ਜਿਹੜੇ ਕਹਿੰਦੇ ਸੀ ਕਈ ਅਖੌਤੀ ਬੁੱਧੀਜੀਵੀ ਨੇ, ਆ ਦੋ ਦਿਨ ਪਹਿਲੋਂ ਕੇਂਦਰ ਦੀਆਂ ਏਜੰਸੀਆਂ ਦੇ ਬੰਦੇ ਔਰ ਭਾਜਪਾ ਦੇ ਆਰਐਸਐਸ ਦੇ ਬੰਦੇ ਬੋਲੇ ਵੀ ਤੁਸੀਂ ਦੁਕਾਨਾਂ ਬੰਦ ਹੀ ਨਾ ਕਰੋ। ਉਹ ਕਿੰਨੇ ਕੁ ਲੋਕਾਂ ਨੇ ਸੁਣ ਲਿਆ? ਜਿਹੜੀਆਂ ਇਹ ਗੱਲਾਂ ਆ ਰਹੀਆਂ ਨੇ ਵੀ ਜੀ ਬਹੁਤ ਸਾਰੀਆਂ Video, ਸੌ Video ਹੋਊਗੀ, ਡੇਢ ਸੌ Video ਹੋਊਗੀ, ਇੰਨੀ ਵੀ ਨਹੀਂ ਹੈਗੀ। ਜਿੱਥੇ ਕੁਝ ਕਿਸਾਨ ਆਗੂ ਜਾ ਰਹੇ ਨੇ ਔਰ ਉੱਥੇ ਦੁਕਾਨਦਾਰਾਂ ਨਾਲ ਤਕਰਾਰ ਹੋ ਰਹੀ ਆ, ਠੀਕ ਆ, ਬੇਨਤੀ ਕਰਨਾ ਸਰਕ ਨੂੰ ਆਖਿਆ। ਬਹੁਤ ਸਾਰੇ ਥਾਵਾਂ ਤੇ ਕਿਸਾਨਾਂ ਨੇ ਜਾ ਕੇ ਬੇਨਤੀ ਕੀਤੀ, ਦੁਕਾਨ ਬੰਦ ਹੋ ਗਈ। ਬਹੁਤ ਸਾਰੇ ਥਾਵਾਂ ਤੇ ਭਰਾਓ ਇਹ ਫਿਕਸ ਮੈਚ ਸੀਗਾ, ਠੀਕ ਆ ਜੀ, ਉਹ ਆਉਣਗੇ, ਅਸੀਂ ਕਹਾਂਗੇ ਤੁਹਾਡੇ ਥੱਲੇ ਦਸ ਲੱਖ ਦੀ ਗੱਡੀ ਆ ਜੀ, ਤੁਸੀਂ ਐ ਆ ਜੀ ਐ, ਇਹ ਫਿਕਸ ਮੈਚ ਵੀ ਸੀਗਾ ਚੀਜ਼ਾਂ ਨੂੰ ਵਿਖਾਉਣਾ। ਮੰਨ ਵੀ ਲਈਏ ਜੇ ਨੜਿਨਵੇਂ ਪਰਸੈਂਟ ਪੀਸਫੁਲੀ ਹੋ ਗਿਆ, ਕਿਤੇ ਦਸ ਵੀਹ ਪੰਜਾਹ ਸੌ ਗੱਲ ਸਾਹਮਣੇ ਆ ਗਈ, ਉਹਨੂੰ ਵੇਖ ਕੇ ਕਹਾਂਗੇ ਵੀ ਅਸਫਲ ਹੋ ਗਏ। ਇਹ ਕਿਸਾਨਾਂ ਨੇ, ਇਹ ਭਾਜਪਾ ਤੇ ਹੀ ਚਾਹੁੰਦੀ ਆਰਐਸਐਸ। ਅਸੀਂ ਨਹੀਂ ਕਹਿੰਦੇ, ਜਿੱਥੇ ਕਿਤੇ ਸਮੱਸਿਆ ਆਈ ਆ, ਕਿਤੇ ਤਕਲੀਫ ਆਈ ਆ, ਕਿਤੇ ਇੱਕ ਪੱਤਰਕਾਰ ਵੀਰਾਂ ਨੂੰ ਲੰਘਣ 'ਚ ਸਮੱਸਿਆ ਆਈ ਆ, ਕਿਸੇ ਕੋਈ ਹੋਈ ਵੀ ਆਈ ਆ, ਐ ਗਾਹਾਂ ਤੋਂ ਉਹ ਵੀ ਕਰਾਂਗੇ। ਦੇਖੋ ਪੂਰੇ ਪੰਜਾਬ ਦੇ ਵਿੱਚ ਲੀਡਰਸ਼ਿਪ ਸੀਗੀ, ਸਾਰੇ ਖਨੌਰੀ ਤੇ ਨਹੀਂ ਸੀ ਹੈਗੇ, ਬਾਹਰ ਵੀ ਹੈਗੇ ਸੀਗੇ, ਤਾਂ ਉੱਥੇ ਲੀਡਰਸ਼ਿਪ ਨੇ ਆਪਣਾ ਮੋਰਚਾ ਸਾਂਭਿਆ ਔਰ ਬੜੇ ਸੁਹਾਰਦਪੁਣ ਵਿੱਚ। ਇਹ ਕਿਉਂ ਨਹੀਂ ਲਾੜੇ ਲਾੜੀਆਂ ਬੜੇ ਖੁਸ਼ੀ ਨਾਲ ਮਰੀਜ਼ ਗਏ ਆ ਸਾਰੇ, ਠੀਕ ਆ ਜੀ। ਥੋੜੀਆਂ ਘਟਨਾਵਾਂ ਨੂੰ ਮੇਰੀ ਬੇਨਤੀ ਸੁਣ ਲਿਓ, ਖਾਸ ਕਰਕੇ ਮੈਂ ਖਾਸ ਕਰਕੇ ਆਰਐਸਐਸ ਵਾਲਿਆਂ ਨੂੰ, ਭਾਜਪਾ ਵਾਲਿਆਂ ਨੂੰ, ਅਮੂਮਨ ਡੀਪ ਸਟੇਟ ਨੂੰ, ਜਿਹੜੇ ਪ੍ਰਚਾਰ ਪ੍ਰੋਪਗੈਂਡਾ ਇਲੈਕਸ਼ਨਾਂ ਹੁੰਦੀਆਂ, ਇਲੈਕਸ਼ਨਾਂ ਦੇ ਵਿੱਚ ਇਹ ਕਹਿੰਦੇ ਹੁੰਦੇ ਆ ਘੱਟੋ ਘੱਟ ਪੱਚੀ ਪੱਚੀ ਚਾਲੀ ਚਾਲੀ ਪਰਸੈਂਟ ਦਸ ਦਸ ਪਰਸੈਂਟ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ, ਫਿਰ ਵੀ ਕਹਿੰਦੇ ਪੀਸਫੁਲ ਇਲੈਕਸ਼ਨ ਹੋ ਗਈ ਜੀ, ਠੀਕ ਹੈ ਜੀ। ਆਮ ਆਦਮੀ ਕਹਿੰਦੀ ਰਹੀ ਆ ਸਰਪੰਚੀਆਂ 'ਚ ਪੀਸਫੁਲ ਇਲੈਕਸ਼ਨ ਹੋਈ ਜੀ, ਠੀਕ ਹੈ ਨਾ? ਤੁਸੀਂ ਕੋਈ ਜਨਤਕ ਅੰਦੋਲਨ ਜਿਹੜਾ ਨੜਿਨਵੇਂ ਪੁਆਇੰਟ ਨੌਂ ਸਫਲ ਹੋਇਆ ਹੋਵੇ, ਉਹਦੀਆਂ ਚੰਦ ਘਟਨਾਵਾਂ ਨੂੰ ਲੈ ਕੇ ਤੁਸੀਂ ਗੱਲਾਂ ਕਰੋ। ਇਹ ਨਹੀਂ ਵੀ ਉਹ ਚੰਦ ਘਟਨਾਵਾਂ ਹੋਣੀਆਂ ਚਾਹੀਦੀਆਂ। ਆਪਾਂ ਉਹਨਾਂ ਦਾ ਵੀ ਅਗਲੇ ਗਾਹਾਂ ਜਾ ਕੇ ਖਿਆਲ ਕਰਾਂਗੇ। ਜੇ ਕਿਤੇ ਤਕਲੀਫ ਆਈ ਆ, ਸਧਾਰਨ ਜਨਤਾ ਨੂੰ ਕਿਸੇ ਲੰਘਣ ਚ ਆਈ ਆ, ਉਹਦਾ ਭਾਈ ਖੇਦ ਆ ਸਾਨੂੰ, ਅੱਗੇ ਇਹੋ ਜਿਹਾ ਨਹੀਂ ਹੋਊਗਾ। ਹਾਂ, ਜਿਹੜੇ ਆਂਦੇ ਇਹ ਗੱਲ ਕਹਿੰਦੇ ਆ ਵੀ ਇਹਦਾ ਫਾਇਦਾ, ਇਹਦਾ ਨੁਕਸਾਨ ਸੈਂਟਰ ਨੂੰ ਕੀ ਹੋ ਗਿਆ, ਭਾਜਪਾ ਨੂੰ ਕੀ ਨੁਕਸਾਨ ਹੋ ਗਿਆ, ਉਹ ਸੁਣ ਲਓ। ਕੀ ਤਿੰਨ ਕਰੋੜ ਪੰਜਾਬੀਆਂ ਦੀ ਆਵਾਜ਼ ਦਾ ਕੋਈ ਮੁੱਲ ਨਹੀਂ? ਕੀ ਪੰਜਾਬ ਇਸ ਮੁਲਕ ਦਾ ਹਿੱਸਾ ਨਹੀਂ ਹੈ? ਵੀ ਜੋ ਕੁਝ ਪੰਜਾਬ 'ਚ ਹੋਣ ਡਿਆ ਉਹਨੂੰ ਦਿੱਲੀ ਨੇ ਸਵੀਕਾਰ ਹੀ ਨਹੀਂ ਕਰਨਾ? ਕੀ ਅੰਦੋਲਨ ਚੱਲ ਰਿਹਾ, ਅੰਦੋਲਨ ਦੀ ਜਿੱਤ ਤੋਂ ਪਹਿਲਾਂ ਇਹ ਨਿਸ਼ਚਿਤ ਕਰ ਦੇਣਾ ਚਾਹੁੰਦਾ ਇੱਕ ਪ੍ਰਚਾਰ ਪ੍ਰੋਪਗੈਂਡਾ ਮੀਡੀਆ ਵੀ ਇਹ ਜਿੱਤਿਆ ਹੀ ਨਹੀਂ ਜਾ ਸਕਦਾ, ਪੰਜਾਬ ਦੇ ਅੰਦਰ ਅੰਦੋਲਨ ਹੋ ਰਿਹਾ, ਅੰਦੋਲਨ ਉਹਦੀ ਕੋਈ ਮਾਇਨੇ ਮਤਲਬ ਹੀ ਨਹੀਂ ਹੈਗਾ? ਐ ਨਹੀਂ ਹੁੰਦਾ ਹੈਗਾ। ਜਦੋਂ ਪੰਜਾਬੀ ਸੂਬਾ ਬਣਿਆ ਸੀਗਾ, ਇਹ ਦਿੱਲੀ ਜਾ ਕੇ ਨਹੀਂ ਪ੍ਰਦਰਸ਼ਨ ਹੁੰਦੇ ਹੁੰਦੇਗੇ, ਪੰਜਾਬ ਦੇ ਅੰਦਰ ਹੀ ਹੁੰਦੇ ਹੁੰਦੇ ਸੀਗੇ। ਤਾਂ ਪੰਜਾਬੀਅਤ, ਤਿੰਨ ਕਰੋੜ ਪੰਜਾਬੀ ਨੇ, ਇਹਨੂੰ ਤੁਸੀਂ ਇਗਨੋਰ ਕਿਵੇਂ ਕਰ ਸਕਦੇ ਜੇ? ਇਹ ਦਿੱਲੀ ਹਿੱਲੀ ਵੀ ਆ, ਤੜਫੀ ਵੀ ਆ, ਔਰ ਚਾਂਗਰਾਂ ਵੀ ਨਿਕਲ ਗਈਆਂ RSS ਦੀਆਂ, ਕਾਰਪੋਰੇਟ ਘਰਾਣਿਆਂ ਦੀਆਂ ਚਾਂਗਰਾਂ ਨਿਕਲ ਗਈਆਂ ਵਾ ਵੀ ਇਹ ਕਿਵੇਂ ਹੋ ਗਿਆ, ਵੀ ਸਾਰੇ ਪੰਜਾਬੀ ਇਕੱਠੇ ਹੋ ਕੇ ਕਿਵੇਂ ਨਾਲ ਆ ਗਏ। ਤੋ ਇਸ ਕਰਕੇ ਇਹ ਸਫਲ ਅੰਦੋਲਨ ਹੋਇਆ। ਪਹਿਲੇ ਅੰਦੋਲਨ ਦੇ ਵਿੱਚ ਹੀ ਪੰਜਾਬ ਤੋਂ ਸ਼ੁਰੂ ਹੋਏ ਸੀ, ਕਿੱਥੋਂ ਸ਼ੁਰੂ ਹੋਏ ਸੀਗੇ? ਪਹਿਲੇ ਅੰਦੋਲਨ 'ਚ ਵੀ ਪੰਜਾਬ ਹੀ ਬੰਦ ਹੋਇਆ ਸੀਗਾ, ਫਿਰ ਦੇਸ਼ ਉੱਠਿਆ ਸੀ। ਅਰੇ ਇਹ ਕਿਹੜਾ ਨਹੀਂ ਜਾਣਦਾ ਵੀ ਜੋ ਪੰਜਾਬ 'ਚ ਹੁੰਦਾ ਹਰਿਆਣੇ 'ਚ ਉਹੀ ਹੁੰਦਾ ਹੁੰਦਾ ਵਾ, ਦੇਸ਼ ਪੂਰਾ ਉੱਠਦਾ ਹੁੰਦਾ ਵਾ। ਇਸ ਕਰਕੇ ਤੁਸੀਂ ਇਹ ਸਵਾਲ ਕਿਉਂ ਨਹੀਂ ਕਰਦੇ ਕੇਂਦਰ ਨੂੰ ਵੀ ਤਿੰਨ ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕੀਤਾ, ਤੁਹਾਨੂੰ ਸ਼ਰਮ ਆਈ ਕਿਉਂ ਨਹੀਂ? ਤੁਸੀਂ ਪੰਜਾਬ ਨੂੰ ਇਗਨੋਰ, ਪੰਜਾਬ ਇਸ ਮੁਲਕ ਦਾ ਹਿੱਸਾ ਵਾ। ਆਂਦੇ ਜੀ ਕੇਂਦਰ ਤੇ ਕੀ ਅਸਰ ਪੈਂਦਾ? ਸੋ ਦੇਖੋ, ਪੰਜਾਬ ਦੇ ਅੰਦਰੋਂ ਵੀ ਟੈਕਸ ਜਾਂਦੇ ਆ ਕੇਂਦਰ ਨੂੰ। ਪੰਜਾਬ ਦਾ ਅਨਾਜ ਸਾਰਾ ਦੇਸ਼ ਖਾਂਦਾ ਹੈਗਾ। ਪੰਜਾਬ ਦੀਆਂ ਦਿੱਤੀਆਂ ਕੁਰਬਾਨੀਆਂ ਨਾਲ ਇਹ ਮੁਲਕ ਨੂੰ ਆਜ਼ਾਦੀ ਮਿਲੀ ਆ। ਦੇਸ਼ ਦੀ ਫੌਜ ਵਿੱਚ ਪੰਜਾਬ ਦੇ ਵੱਡੇ ਹਿੱਸੇ ਹਿੱਸੇ ਨੇ, ਇਸ ਦੇਸ਼ ਲਈ ਕੰਮ ਕਰਦੇ, ਲੜਦੇ ਨੇ। ਇਹ ਗੱਲਾਂ ਕਹਿਣੀਆਂ ਵੀ ਪੰਜਾਬ 'ਚ ਹੀ ਨੇ, ਇਹ ਪਰਸੈਪਸ਼ਨ ਖੜੀ ਕਰਨ ਦੀ ਕੋਸ਼ਿਸ਼ ਹੋ ਰਹੀ ਆ ਵੀ ਪੰਜਾਬ ਦੇ ਅੰਦਰ ਅੰਦੋਲਨ ਦਾ ਫਾਇਦਾ ਕੋਈ ਨਹੀਂ, ਇਹ ਬਿਲਕੁਲ ਗਲਤ ਆ। ਜਿੱਥੇ ਸਥਾਨਕ ਲੋਕਾਂ ਨੂੰ ਸਮੱਸਿਆ ਸਥਾਨਕ ਹੀ ਕਰਦੇ ਹੁੰਦੇ ਆ। ਸੋ ਇਸ ਕਰਕੇ ਇਹ ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਤੋ ਇਸ ਕਰਕੇ ਐ ਨਹੀਂ ਹੈ, ਇਹ ਦੇਸ਼ ਵਿਆਪੀ ਅੰਦੋਲਨ ਆ, ਦੇਸ਼ ਲੈਵਲ ਤੇ ਵੀ ਬਹੁਤ ਵੱਡੇ ਰੌਲੇ ਪੈ ਰਹੇ ਆ। ਇਸ ਕਰਕੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ। ਔਰ ਲੱਗਣਗੀਆਂ ਹਜੇ ਮਿਰਚਾਂ, ਦਸ ਵੀਹ ਦਿਨ ਭਾਜਪਾ ਨੂੰ ਲੱਗਦੀਆਂ ਰਹਿਣੀਆਂ ਵਾ। ਠੀਕ ਆ ਜੀ। ਉਹਨਾਂ ਨੇ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਆਧਾਰ ਬਣਾਉਣਾ ਵਾ। ਉਹ ਮਹਾਰਾਸ਼ਟਰ ਸਿੱਧੇ ਨੋਟ ਵੰਡਦੇ ਫੜੇ ਜਾਣ, ਕੋਈ ਰੌਲਾ ਹੀ ਨਹੀਂ।
ਇਲੈਕਸ਼ਨ ਕਮਿਸ਼ਨ ਨੇ ਕਹਿਣਾ ਹੀ ਕੁਝ ਨਹੀਂ, ਠੀਕ ਆ। ਉਹ ਯੂਪੀ ਦੇ ਵਿੱਚ ਮਸਜਿਦ ਦੇ ਥੱਲਿਓਂ ਸ਼ਿਵਲਿੰਗ ਲੱਭ ਲੈਣ, ਬੰਦੇ ਮਾਰ ਦੇਣ, ਕੋਈ ਰੌਲਾ ਨਹੀਂ, ਆਂਦੇ ਰੌਲਾ ਹੀ ਕੋਈ ਨਹੀਂ। ਉਹ ਦਲਤਾਂ ਨੂੰ ਡਬਲ ਸਟੇਟ ਵਿੱਚ ਘੋੜੀ ਨਾ ਚੜਨ ਦੇਣ, ਕੋਈ ਰੌਲਾ ਨਹੀਂ, ਕੋਈ ਲਾਅ ਐਂਡ ਆਰਡਰ ਨੂੰ ਖਤਰਾ ਨਹੀਂ। ਪੰਜਾਬੀਓ, ਸ਼ਹਿਰੀਓ, ਪੁਰਅਮਨ ਢੰਗ ਨਾਲ ਪੰਜਾਬ ਬੰਦ ਹੋਇਆ। ਮੈਂ ਯਕੀਨ ਦਿਵਾਉਣਾ ਵਾ, ਕੁਛ ਵੀ ਨਹੀਂ, ਐ ਪੁਰਅਮਨ ਢੰਗ ਨਾਲ ਇਹ ਅੰਦੋਲਨ ਚੱਲੂਗਾ। ਜਿਹੜੀਆਂ ਅਫਵਾਹਾਂ ਫੈਲਾ ਰਹੇ ਨੇ, ਕੁਛ ਵੀ ਨਹੀਂ ਹੋਣਾ, ਔਰ ਇਹਨਾਂ ਨੇ ਫੈਲਾਉਂਦੇ ਰਹਿਣਾ। ਜਿੰਨ- ਜਿਨ੍ਹਾਂ ਨੂੰ ਏਜੰਸੀਆਂ ਨੇ ਕੇਂਦਰ ਦੀਆਂ ਨੇ ਖਰੀਦਿਆ ਵਾ, ਉਹ ਜਿੰਨਾ ਮਰਜ਼ੀ ਪੇਜ ਤੇ ਜੋ ਮਰਜ਼ੀ ਊਟ ਪਟਾਂਗ ਬੋਲਣ, ਉਹਨਾਂ ਦਾ ਪੇਜ ਨਹੀਂ ਬੰਦ ਹੁੰਦਾ। ਸਾਡੇ ਪੇਜ ਬੰਦ ਹੁੰਦੇ ਆ, ਅਸੀਂ ਬੋਲਦੇ ਵੀ ਕੱਖ ਨਹੀਂ ਹੈਗੇ।